ਇੱਕ ਵੱਡੀ ਖਬਰ ਸਾਹਮਣੇ ਆਈ ਹੈ ਫਗਵਾੜਾ ਸ਼ਹਿਰ ਤੋਂ, ਜਿੱਥੇ ਕਿ ਬੀਤੀ ਰਾਤ ਸਵਾਰੀ ਛੱਡ ਕੇ ਘਰ ਵਾਪਸ ਜਾ ਰਹੇ ਇੱਕ ਆਟੋ ਚਾਲਕ ਦੇ ਪੇਟ 'ਚ ਗੋਲੀ ਜਾ ਵੱਜੀ, ਜਿਸ ਨੂੰ ਕਿ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਫਗਵਾੜਾ ਵਿਖੇ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਨੇ ਮੁੱਢਲਾ ਇਲਾਜ ਕਰਨ ਤੋਂ ਬਾਅਦ ਜ਼ਖਮੀ ਵਿਅਕਤੀ ਨੂੰ ਹਾਇਰ ਸੈਂਟਰ ਵਿਖੇ ਰੈਫਰ ਕਰ ਦਿੱਤਾ, ਜਿੱਥੇ ਕਿ ਜ਼ਖਮੀ ਵਿਅਕਤੀ ਦੀ ਮੌਤ ਹੋ ਗਈ। ਮੀਡੀਆ ਨਾਲ ਗੱਲਬਾਤ ਸਾਂਝੀ ਕਰਦਿਆਂ ਮ੍ਰਿਤਕ ਕੁਲਦੀਪ ਦੇ ਸਾਥੀਆਂ ਅਤੇ ਪਤਨੀ ਨੇ ਦੱਸਿਆ ਹੈ ਕਿ ਕੁਲਦੀਪ ਸਿੰਘ ਜੋ ਕਿ ਆਟੋ ਚਲਾਉਣ ਦਾ ਕੰਮ ਕਰਦਾ ਸੀ ਅਤੇ ਬੀਤੀ ਰਾਤ ਉਹ ਜਦੋਂ ਕੋਈ ਸਵਾਰੀ ਛੱਡ ਕੇ ਘਰ ਵਾਪਸ ਆ ਰਿਹਾ ਸੀ ਤਾਂ ਬਾਬਾ ਗਦੀਆ ਨਜ਼ਦੀਕ ਉਸ ਦੇ ਪੇਟ ਵਿੱਚ ਅਚਾਨਕ ਗੋਲੀ ਜਾ ਵੱਜੀ। ਉਹਨਾਂ ਦੱਸਿਆ ਕਿ ਕੁਲਦੀਪ ਸਿੰਘ ਦੀ ਕਿਸੇ ਨਾਲ ਵੀ ਕੋਈ ਰੰਜਿਸ਼ ਨਹੀਂ, ਪਰ ਇਹ ਗੋਲੀ ਕਿਉਂ ਮਾਰੀ, ਕਿਸ ਨੇ ਮਾਰੀ, ਇਸ ਬਾਰੇ ਕੁਝ ਵੀ ਨਹੀਂ ਪਤਾ ਲੱਗਾ।
रूपा।
ਕਿੱਥੇ ਰਹਿੰਦੇ ਜੀ?
सुखचैन नगर।
ਹੈ?
सुखचैन नगर।
ਹਾਂ, ਕੀ ਮਾਮਲਾ ਕੀ ਇੱਕ ਜਿਹੜਾ?
हमारे पति को गोली मार के किसी ने हत्या कर दिया है।
पता नहीं चला किसने मारी?
किसने मारी नहीं पता लगा।
तो कितने बजे हुआ ये?
यही साढ़े दस ग्यारह बजे लगभग।
आपके घर वाले का नाम क्या है?
कुलदीप।
ਕੁਲਦੀਪ।
हाँ।
ਤੇ ਹੁਣ ਕਿੱਥੇ ਆ?
अस्पताल पे है।
ਹਸਪੀਟਲ?
हाँ।
ਤੇ ਕੋਈ ਪੈਸੇ ਮੈਂ ਕਿ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਹ ਗੋਲੀ ਚੱਲੀ ਹੈ ਜਾਂ?
हमारे हस्बैंड ने फ़ोन करके बताया था।
मामला ये है कि ये सवा ऑटो चलाता है, ठीक है जी। ये सवारी लेके गया हुआ था छोड़ने के लिए, छोड़ के उधर से आ रहा था। दस साढ़े दस बजे की बात है, ठीक है जी।
हाँ जी।
दस साढ़े दस पौने ग्यारह बजे की बात है, सवारी छोड़ के आ रहा था, उसको किसी ने गोली मार दिया, ठीक है जी।
पता नहीं चला किसने गोली चलाई?
पता नहीं चला जी। हम लोग जब वहाँ पहुँचे तो कोई नहीं था।
कहाँ पे गोली चली है?
ये सुब अब यही तो हम लोग जब पड़ा हुआ था वहाँ सुविधा के अंदर, जो कॉलोनी नहीं है उधर गली जाती है, बाबा का।
ਬਾਬਾ ਗਦੀਆ ਹੁੰਦਾ ਨਾ।
बाबे गदिया में।
हाँ।
ਹਾਂਜੀ ਹਾਂਜੀ।
हाँ, तो उसको
फिर वहाँ से हम लोग उसको ले गए सरकारी हॉस्पिटल में।
नाम क्या है उसका?
कुलदीप।
कुलदीप।
हाँ जी।
कितने कितने समय से वो ऑटो चलाता है?
वो दो महीने से चलाता है।
कोई इसकी रन- रंजिश तो नहीं पुरानी, कोई लाग डाट?
नहीं नहीं, कोई लंग
ਬੰਦਾ ਤਾਂ ਬਹੁਤ ਵਧੀਆ ਸੀ ਜੀ,
है जी?
किसी से दुश्मनी नहीं, कोई कुछ नहीं।
ਬਹੁਤ ਵਧੀਆ ਸੀ।
तो पुलिस शिकायत की इस मामले को लेकर?
हाँ, गई थी पुलिस।
पुलिस आई थी?
हाँ, आई थी पुलिस।
ਉਧਰ ਇਸ ਘਟਨਾ ਨੂੰ ਲੈ ਕੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਾਰੀ ਸਥਿਤੀ ਦਾ ਜਾਇਜ਼ਾ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ। ਪੁਲਿਸ ਮੁਤਾਬਿਕ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਲੱਗੀ ਇੱਕ ਜਿਹੜਾ ਗੋਲੀ ਰਾਤ- ਦੇਰ ਰਾਤ ਚੱਲੀ ਹੈ।
ਇਹ ਰਾਤ ਸਾਨੂੰ ਮੈਸੇਜ ਆਇਆ ਸੀਗਾ ਵੀ ਇੱਕ ਗੋਲੀ ਲੱਗਣ ਕਰਕੇ ਸਿਵਲ ਹਸਪਤਾਲ ਵਿੱਚ ਦਾਖਲ ਆ ਬੰਦਾ, ਅਤੇ ਜਿਹਦੇ ਕਰਕੇ ਅਸੀਂ ਮੌਕੇ 'ਤੇ ਗਏ ਹਾਂ, ਤਾਂ ਬਾਅਦ 'ਚ ਉਹਨਾਂ ਨੂੰ ਰੈਫਰ ਕਰਕੇ ਦਿੱਤਾ ਅਤੇ ਉਹ ਜਲੰਧਰ ਭੇਜ ਦਿੱਤਾ ਗਿਆ ਸੀ ਉਹਨੂੰ।
ਸਰ, ਕੰਡੀਸ਼ਨ ਕਿੱਦਾਂ ਸੀਗੀ?
ਅਤੇ ਕੰਡੀਸ਼ਨ ਉਹਦੀ ਡਾਕਟਰ ਸਾਹਿਬ ਨੇ ਮਾੜੀ ਹੋਣ ਕਰਕੇ ਉਹਨੂੰ ਰੈਫਰ ਕਰ ਦਿੱਤਾ ਸੀ।
ਤੇ ਸਰ, ਕੋਈ ਪਹਿਚਾਣ ਵਗੈਰਾ ਹੈ ਕਿ ਬੰਦੇ ਦੀ, ਕਿੱਥੇ ਦਾ ਰਹਿਣ ਵਾਲਾ?
ਬੰਦੇ ਜਿਹੜਾ ਹੈਗਾ ਸੀਗਾ, ਇਹ ਮੁੰ ਬੰਦੇ ਦਾ ਨਾਂ ਕੁਲਦੀਪ ਸਿੰਘ ਆ, ਵਾਸੀ ਹੈਗਾ ਸੀ ਸੁਖਚੈਨ ਨਗਰ ਦਾ।
ਹਾਂਜੀ, ਸਾਡੇ ਕੋਲ ਰਾਤੀ ਸਾਢੇ ਕੁ ਗਿਆਰਾਂ ਵਜੇ ਇੱਕ ਪੇਸ਼ੈਂਟ ਆਏ ਕੁਲਦੀਪ ਨਾਂ ਦਾ, ਗਨ ਸ਼ੋਟ ਇੰਜਰੀ the. But patient the condition ਨੂੰ ਸੀਰੀਅਸ ਦੇਖਦੇ ਹੋਏ ਅਸੀਂ ਉਹਨੂੰ ਗਾਂਹ ਜਲੰਧਰ ਰੈਫਰ ਕਰ ਦਿੱਤਾ ਹੈਗਾ ਪਰਚਾ ਕੱਟ ਕੇ।
ਸਰ, ਗੋਲੀ ਵਗੈਰਾ ਲ- ਫਾਇਰ ਵਗੈਰਾ ਕਿੰਨੇ ਚੱਲੇ, ਕੁਛ ਪਤਾ ਲੱਗਾ?
ਹਾਂਜੀ। ਹਾਂ, ਇਹ ਗੋਲੀ ਜਿਹੜੀ ਚੱਲੀ ਹੈ ਬਾਬਾ ਗਰੀਆ ਦੇ ਕੋਲ ਕਹਿੰਦੇ ਚੱਲੀ ਆ।
ਕਿੰਨੇ ਲੱਗੀਆਂ ਗੋਲੀਆਂ ਇਹਦੇ ਬੰ- ਕੋਈ ਨਾਮ ਵਗੈਰਾ ਹੈ ਬੰਦੇ ਦਾ?
ਗੋਲੀ ਇੱਕ ਲੱਗੀ ਆ। ਇਹ ਇਹ ਪੇਸ਼ੈਂਟ ਦਾ ਨਾਮ ਕੁਲਦੀਪ ਹੈ।
ਹਾਂਜੀ, ਕਿੱਥੇ ਦਾ ਰਹਿਣ ਵਾਲਾ ਹੈ?
ਹਾਂਜੀ, ਇਹ ਸੁਖਚੈਨ ਨਗਰ ਦੇ ਰਹਿਣ ਵਾਲੇ ਹੈਗੇ ਆ।
ਅਤੇ ਫਿਰ ਕੰਡੀਸ਼ਨ ਕਿੱਦਾਂ ਸਰ ਇਹਨਾਂ ਦੀ?
ਪੇਸ਼ੈਂਟ ਦੀ ਕੰਡੀਸ਼ਨ ਤੇ ਸੀਰੀਅਸ ਹੈਗੀ, ਤਾਂ ਹੀ ਉਹਨੂੰ ਰੈਫਰ ਕੀਤਾ ਹੈਗਾ ਫਰਦਰ।
ਵਰਨਯੋਗ ਹੈ ਕਿ ਜਿਸ ਜਗ੍ਹਾ ਗੋਲੀ ਚੱਲੀ ਹੈ, ਉਸ ਜਗ੍ਹਾ ਨਜ਼ਦੀਕ ਆਉਣ ਵਾਲੇ ਕੁਝ ਦਿਨਾਂ ਵਿੱਚ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦਾ ਸਮਾਗਮ ਹੋਣ ਜਾ ਰਿਹਾ ਹੈ, ਜੋ ਕਿ ਪਿਛਲੇ ਲਗਭਗ ਨੌਂ ਸਾਲ ਬਾਅਦ ਦੁਬਾਰਾ ਸਮਾਗਮ ਹੋਵੇਗਾ, ਜੋ ਕਿ ਇਸ ਘਟਨਾ ਤੋਂ ਬਾਅਦ ਪ੍ਰਸ਼ਾਸਨ ਦੀ ਵੀ ਇੱਕ ਵੱਡੀ ਜ਼ਿੰਮੇਵਾਰੀ ਬਣ ਗਈ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਕਿੰਨੀ ਚੌਕਸੀ ਵਰਤਣੀ ਪਵੇਗੀ।